ਪੂਰਨ ਜੀ, ਕੀ ਕਹੋਗੇ, ਬੀਤੀ ਰਾਤ ਚੋਰੀ ਹੋਈ ਹੈ ਤੇ ਸਾਢੇ ਕੁ ਤਿੰਨ ਤੋਲੇ ਸੋਨਾ ਕਹਿ ਰਹੇ ਨੇ, ਇੱਕ ਲੱਖ ਜਿਹੜੀ ਸਮਥਿੰਗ ਨਗਦੀ ਵੀ ਲੈ ਗਏ ਔਰ
ਅਸੀਂ ਇਸ ਤਰ੍ਹਾਂ ਕਿ ਸਾਡੇ ਅਸ਼ਵਨੀ ਸ਼ਰਮਾ ਜੀ ਨੇ, ਸਮਾਣੇ ਦੇ ਰਹਿਣ ਵਾਲੇ ਆ, ਇਹਨਾਂ ਨੇ ਇੱਥੇ ਢਿੱਲੋਂ ਕਲੋਨੀ ਤੋਂ ਕੋਈ ਆਪਣਾ ਮੁੱਲ ਲਿਆ ਨਾਰੇ ਤੋਂ ਪਹਿਲਾਂ।
ਹੂੰ।
ਉਹਦੇ 'ਚ ਇਹ ਕਹੇ ਕਿ ਸਮਾਨ ਸ਼ਿਫਟ ਕਰ ਰਹੇ ਸੀ ਤੇ ਰਾਤ ਅਸੀਂ ਲੋਕ ਲੂਕ ਲਾ ਕੇ ਚਲੇ ਗਏ।
ਹੂੰ।
ਕੁਛ ਉੱਥੇ ਨਕਦੀ ਵਗੈਰਾ ਵੀ ਇਹਨਾਂ ਕੋਲ ਸੋਨਾ। ਜਦੋਂ ਸਵੇਰੇ ਸਾਢੇ ਅੱਠ ਵਜੇ ਇੱਥੇ ਆਏ ਨੇ, ਇਹਨਾਂ ਦੇਖਿਆ ਵੀ ਘਰ ਦਾ ਜਿਹੜਾ ਕੋਠੀ ਦਾ ਜਿਹੜਾ ਮੇਨ ਦਰਵਾਜ਼ਾ ਬਾਹਰ ਨਾਲ ਤੇ ਲੱਗਾ ਹੋਇਆ ਸੀ ਤੇ ਜਿਹੜਾ ਮੇਨ ਦਰਵਾਜ਼ਾ ਅੰਦਰ ਗੈਲਰੀ ਵਾਲਾ ਸੀ, ਅਣਪਛਾਤੇ ਅੰਦਰ ਚੋਰ ਦਾਖਲ ਹੋਏ ਨੇ ਤੇ ਅੰਦਰ ਸਾਰੀ ਜਿੰਨੀ ਕੋਠੀ ਦੀ ਫੋਲਾ ਫਰਾਲੀ ਕਰੀ ਹੋਈ ਹੈ।
ਹੂੰ। ਹੂੰ। ਹੂੰ।
ਤੇ ਇਹਨਾਂ ਨੇ ਸਾਨੂੰ ਸਾਢੇ ਨੌ ਪੌਣੇ ਦਸ ਵਜੇ ਥਾਣੇ ਇਤਲਾਹ ਦਿੱਤੀ। ਇਹਨਾਂ ਸਾਰਾ ਹੀ ਤੁਰੰਤ ਮੌਕੇ ਤੇ ਆਇਆ ਤੇ ਅਸੀਂ ਜਾਇਜ਼ਾ ਲਿਆ।
ਹੂੰ।
ਇਹਨਾਂ ਦੇ ਕਹਿਣ ਮੁਤਾਬਿਕ ਸਾਡਾ ਇੱਕ ਲੱਖ ਵੀਹ ਹਜ਼ਾਰ ਨਕਦ ਹੈ, ਕੋਈ ਸਾਢੇ ਤਿੰਨ ਤੋਲੇ ਸਾਡਾ ਗੋਲਡ ਹੈ ਤੇ ਬਾਕੀ ਅਸੀਂ ਉਹ ਫਿੰਗਰਪ੍ਰਿੰਟ ਕੰਟਰੋਲ ਰੂਮ ਤੇ ਮੈਸੇਜ ਕਰ ਤੋਂ ਮੌਕੇ ਤੇ ਆ ਰਹੇ ਨੇ।
ਹੂੰ। ਲੱਗਦਾ ਵੀ ਕੋਈ ਉਂਝ ਤਾਂ ਨਹੀਂ, ਕੋਈ ਕੋਈ ਭੇਤੀ ਬੰਦੇ ਦਾ ਕੰਮ ਲੱਗਦਾ ਜੀ ਇਹ?
ਤੇ ਤੇ ਇਨਵੈਸਟੀਗੇਸ਼ਨ ਦਾ ਪਾਰਟ ਹੈ, ਦੇਖਦੇ ਹਾਂ ਕਿ ਤਫਤੀਸ਼ ਕਰਦੇ ਹਾਂ, ਅੱਗੇ ਕਾਰਵਾਈ ਕਰਦੇ ਹਾਂ।
ਅਸ਼ਵਨੀ ਜੀ, ਕਿੰਨੇ ਕੁ ਇਹ ਚੋਰੀ ਹੋਈ ਹੈ ਸਾਰੀ ਇਹ?
ਦੇਖੋ, ਚਲੇ ਗਏ ਸੀ ਜੀ।
ਜੀ।
ਅੱਗੇ ਜਿਹੜਾ ਮੇਰਾ ਸੁਰੱਖਿਆ ਕਰਮੀ ਸੀ,
ਜੀ।
ਕੱਲ੍ਹ ਹੀ ਸੁਰੱਖਿਆ ਕਰਮੀ ਨਹੀਂ ਸੁੱਤਾ, ਮੈਨੂੰ ਨਹੀਂ ਪਤਾ ਰਾਤ ਇੱਕ ਵਜੇ ਆਏ ਨੇ ਤੇ ਰੇਕੀ ਪਹਿਲਾਂ ਵੀ ਇਹਦੀ ਸ਼ਰਾਰਤ ਹੈ ਜਾਂ ਕੋਈ ਹ- ਮੇਰੇ ਤੇ ਨੂੰ ਇਹਦੇ ਬਾਰੇ ਕੋਈ ਨਹੀਂ। ਪੁਲਿਸ ਇਨਵੈਸਟੀਗੇਸ਼ਨ 'ਚ ਸਾਰਾ ਕੁਝ। ਮੈਂ ਵਾਰ-ਵਾਰ ਪ੍ਰਸ਼ਾਸਨ ਤੋਂ ਪਹਿਲਾਂ ਮੰਗ ਕਰਦਾ ਰਿਹਾ ਵੀ ਸੁਰੱਖਿਆ ਨੂੰ ਆਓ, ਤੇ ਅੰਦਰ ਸਮਾਨ ਵੀ ਗਏ ਹੈਨਾ, ਉਹ ਨਕਦੀ ਤੇ ਗੋਲਡ ਲੈ ਗਏ, ਨਹੀਂ ਤਾਂ ਉਹ ਸਮਾਨ ਵੀ ਲੈ ਜਾਂਦੇ, ਸਭ ਕੁਝ ਲੈ ਜਾਂਦੇ।
ਹੂੰ। ਹੂੰ।
ਇਹ ਸਾਜ਼ਿਸ਼ ਹੈ ਜੀ ਇਹ। ਬਾਕੀ ਪੁਲਿਸ ਇਨਵੈਸਟੀਗੇਸ਼ਨ ਹੋਏਗੀ, ਉਹਦੇ 'ਚ ਪਤਾ ਲੱਗ ਜਾਏਗਾ ਜੀ। ਸ਼ਿਵ ਸੈਨਾ ਦਾ ਮੈਂ ਪੰਜਾਬ ਦਾ ਆਗੂ ਹਾਂ ਜੀ, ਪੰਜਾਬ ਦੀ ਐਕਟਿਵ ਪ੍ਰੈਜ਼ੀਡੈਂਟ ਹਾਂ, ਸਮਾਜ ਸੇਵਕ ਵਰਗੇ ਲੋਕ ਨਹੀਂ ਸੇਫ ਹੈਗੇ ਤੇ ਆਮ ਪਬਲਿਕ ਕਿੰਨੀ ਸੇਫ ਹੋਏਗੀ?
ਹੂੰ।
ਅਸੀਂ ਸਰਕਾਰ ਦੀ ਹਰ ਥਾਂ ਐਪਰੀਸ਼ੀਏਟ ਕਰਦੇ ਹਾਂ, ਪ੍ਰਸ਼ੰਸਾ ਕਰਦੇ ਹਾਂ, ਪਰ ਅੱਜ ਮੇਰਾ ਮਨ ਬਹੁਤ ਦੁਖਿਆ ਜਦੋਂ ਸਾਡੇ ਘਰ ਦਾ ਖੁਦ ਨੁਕਸਾਨ। ਇੱਦਾਂ ਕੋਸਟਲੀ ਲੋਕ ਹੈ, ਇਹਦੇ ਅੰਦਰ ਐਂਟਰੀ ਨਹੀਂ ਹੋ ਸਕਦੀ।
ਹੂੰ। ਜੀ।
ਕਿਸੇ ਤਰ੍ਹਾਂ ਉਹਨਾਂ ਨੇ ਕਿੱਦਾਂ, ਦੇਖੋ ਕਿਸ ਤਰ੍ਹਾਂ ਕਿਵੇਂ ਤੋੜਿਆ, ਇਹ ਟੁੱਟ ਨਹੀਂ ਸਕਦਾ।
ਹੂੰ।
ਦੇਖੋ ਉਹਨੇ ਕਿੰਨੇ ਤਰੀਕੇ ਨਾਲ ਤੋੜਿਆ, ਸਾਰੇ ਅੰਦਰ ਬੈੱਡ ਫਰੋਲੇ ਨੇ।
ਹੂੰ। ਜੀ।
ਬਾਈ ਦੀ ਵੇ ਜੇ ਮੈਂ ਨਾ ਘਰ ਹੁੰਦਾ, ਮੇਰੀ ਮਿਸਿਜ਼ ਇਕੱਲੀ ਹੁੰਦੀ, ਮਾਰ ਜਾਂਦੇ ਸੀ।
ਹੂੰ।
ਹੁਣ ਇਹ ਤਾਂ ਸਰਕਾਰ ਨੂੰ ਇਨਵੈਸਟੀਗੇਸ਼ਨ ਕਰਕੇ ਸਾਨੂੰ ਇਨਸਾਫ ਦਿਵਾਉਣਾ
ਇਹ ਕਿੰਨੇ ਕੁ ਤੁਹਾਡੀ ਜਿਹੜੀ ਚੋਰੀ ਹੋਈ ਹੈ ਸਾਰੀ ਇਹ?
ਚਾਹੀਦਾ। ਬਾਰਾਂ ਕੁ ਹਜ਼ਾਰ ਰੁਪਇਆ ਪਿਆ ਸੀ ਜੀ ਤੇ ਮਿਸਿਜ਼ ਦੀਆਂ ਬਾਲੀਆਂ ਤੇ ਇੱਕ ਚੈਨੀ।
ਜੀ।
ਬਾਕੀ ਹਜੇ ਸਾਡਾ ਸਮਾਨ ਉੱਧਰ ਸੀਗਾ, ਤਕਰੀਬਨ ਸਾਢੇ ਤਿੰਨ ਸਮਥਿੰਗ ਏਦਾਂ ਸੋਨਾ ਹੈਗਾ ਸੀ।
ਉਹ ਵੀ
ਉਹ ਬਾਲੀਆਂ ਸੀ ਤੇ ਇੱਕ ਚੈਨ ਸੀ।
ਚੈਨ ਸੀ।
ਹਾਂਜੀ।
ਰਾਸ਼ੀ ਜਿਹੜੀ ਇੱਕ ਲੱਖ ਵੀਹ ਹਜ਼ਾਰ ਦੇ ਨੀਅਰ ਅਬਾਊਟ ਸਮਥਿੰਗ ਹੈ।
ਹਾਂ, ਰਾਸ਼ੀ ਇੱਕ ਲੱਖ ਵੀਹ ਹਜ਼ਾਰ।